ਹਾਂਜੀ ਗਾਇਸ ਵੀਰਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਸੀ ਸਾਡੇ ਪਿੰਡ ਕਿਸੇ ਦੇ ਸਹਿਜ ਪਾਠ ਦਾ ਭੋਗ ਹੈ ਨਾ, ਸਹਿਜ ਪਾਠ ਦੇ ਭੋਗ ਤੇ। ਤੇ 10 ਵਜੇ ਦੇ ਨੂੰ ਭੋਗ ਪੈ ਜਾਣਾ ਆ ਤੇ ਅਸੀਂ ਹਜੇ ਘਰੇ ਬੈਠੇ ਆ। ਮੈਂ ਆਪਣੇ ਪ੍ਰਾਹੁਣੇ ਦੀ ਵੇਟ ਕਰਦੀ, ਸਾਨੂੰ ਲੈ ਕੇ ਜਾਣਾ। ਤੇ ਇੱਧਰ ਸੱਸਾਂ ਦੀ ਟੌਰ ਦੇਖ ਲਓ, ਕਹਿੰਦੇ ਲੈ ਦਰਾਣੀਆਂ ਜਠਾਣੀਆਂ ਇੱਕੋ ਜਿਹੇ ਪਾ ਕੇ ਸੂਟ। ਮੇਰਾ ਵੀ ਸੂਟ ਆ, ਮੈਂ ਵੀ ਸੋਹਣਾ ਪਾਇਆ ਆ, ਮੇਰਾ ਸੂਟ ਆ। ਚਲੋ ਇਦਾਂ ਹੀ ਬਲੌਗ ਨਾਲ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ ਉੱਥੇ ਕੀ ਖਾਣ ਪਾਣਾ ਬਣਿਆ ਹੋਇਆ ਚੀਜ਼ਾਂ। ਦੀਪੀ, ਤੂੰ ਸਪੈਸ਼ਲ ਦੇਖੀ ਚੰਗਾ ਕੀ ਬਣਿਆ ਹੋਇਆ। ਦਰਾਣੀਆਂ ਜਠਾਣੀਆਂ ਦੀ ਟੌਰ, ਕਿਆ ਬਾਤਾਂ ਨੇ। ਅੱਜ ਵੀ ਵਧੀਆ ਧੁੱਪ ਲੱਗੀ ਹੋਈ ਆ। ਦੋ ਕੁ ਦਿਨ ਪਹਿਲਾਂ ਮੀਂਹ ਬਹੁਤ ਜ਼ੋਰਾਂ ਤੇ ਪੈਂਦਾ ਸੀਗਾ, ਬੱਦਲਵਾਈ ਜਿਹੀ ਹੋਈ ਪਈ ਸੀ ਤੇ ਅੱਜ ਵਾਹਵਾ ਨਿਕਲੀ ਹੋਈ ਆ। ਤੇ ਆਹ ਆਪਣਾ ਬਾਹਰ ਦਾ ਵਿਊ ਆ। ਤੇ ਇੱਥੋਂ ਪਿੰਡ ਸਟਾਰਟ ਹੁੰਦਾ ਆ ਤੇ ਅਸੀਂ ਜਿਨ੍ਹਾਂ ਦੇ ਪਾਠ ਆ ਉੱਥੇ ਪਹੁੰਚ ਚੁੱਕੇ ਆ। ਦੇ ਪਲੇਟ 'ਚ ਪਕੌੜੇ ਹੈ ਨਹੀਂ, ਪਹਿਲਾਂ ਹੀ ਸਾਡੇ ਆਉਣ ਤੋਂ ਖਤਮ। ਦੀਪੀ, ਆਹ ਤੇ ਸਾਡੇ ਕੋਲੇ ਕੀ ਆ?
ਲੈ ਤੂੰ ਫੜ ਲੈ, ਫੜਨਾ। ਕਿੱਥੇ ਲੈ ਕੇ ਜਾਣੀ ਹੈ ਤੂੰ?
ਆਪਣੇ ਆਪ ਦੇ ਘਰ ਦੇ ਇਹ ਵੀ ਕਲੇਸ਼ ਜਿਹੜੇ ਨੇ ਖਤਮ ਹੋ ਜਾਂਦੇ ਨੇ।
ਆ ਜਾ ਹੁਣ।
ਸਿਮਰੋ ਸਿਮਰ ਸਿਮਰ ਸੁਖ ਪਾਵੋ।
ਬਸ ਬੰਦ ਕਰੋ।
ਸਿਮਰੋ ਸਿਮਰ।
ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲੋ ਕੋ ਮਿਲ ਬੁਝੈ।
ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਧਾ ਕਰ ਸੇਵਦੇ ਗੁਰ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਧਾ ਕਰ ਸੇਵਦੇ ਗੁਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕਹੈ ਸੀਤ ਜਨ ਮਨ, ਪਰਤੱਖ ਗੁਰੂ ਨਿਸਤਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਤੇ ਤੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤਬਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਰਾਈਸ ਨਹੀਂ ਲਏ? ਪੀ ਲਿਆ? ਕੁਛ ਬਾਕੀ ਤਾਂ ਨਹੀਂ ਰਹਿ ਗਿਆ? ਦੇਖ ਲਓ, ਹਜੇ ਆਪਸ਼ਨ ਹੈਗੀ ਆ। ਘਰ ਜਾਣ ਨੂੰ 2 ਕੁ ਮਿੰਟ ਹੀ ਲੱਗਣੇ, ਆਪਾਂ ਇੱਥੇ ਹੀ ਜਾਣਾ। ਜੇ ਕੋਈ ਆਪਸ਼ਨ ਰਹਿੰਦੀ ਹੋਵੇ ਤਾਂ ਪੂਰੀ ਕਰ ਸਕਦੇ ਹੋ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਇੱਧਰੋਂ ਕਹਿੰਦੇ ਡੱਬੇ ਦੇ ਕੇ ਸਾਨੂੰ ਤੋਰ ਬਈ ਖੜੇ ਹੁਣ ਵਾਪਸ। ਹਾਏ ਰੱਬਾ।
ਆਹੋ, ਸਾਰਿਆਂ ਨੂੰ ਆ ਵੀ ਕੀ ਪਤਾ ਤੁਹਾਨੂੰ ਹੋਵੇ। ਲੈ ਕੇ ਆ ਵੀਰੇ, ਫਿਰ ਘਰੇ ਜਾ ਕੇ ਦੇਖਾਂਗੇ ਕਾਹਦਾ। ਕਿਹਾ ਸੀ ਮੈਂ ਫੋਰਚੂਨਰ ਲੈ ਕੇ ਆਉਣਾ। ਇਹ ਕਿਹੜੀ ਫੋਰਚੂਨਰ ਆ? ਫੋਰਚੂਨਰ 'ਚ ਬਹਿ ਜਾ ਮੂਹਰੇ ਫਰੰਟ ਸੀਟ ਤੇ।
ਬੈਠੋ ਤੁਸੀਂ ਵੀ।
ਚਲੋ ਮਿਲਦੇ ਆ ਘਰ ਆ ਕੇ। ਓਕੇ, 2 ਮਿੰਟ 'ਚ ਕੋਲ ਹੀ ਜਾਣਾ। ਅੱਡ ਟੀਟੀਆਂ ਮਾਰਦੇ ਹੋਏ। ਚੱਲ ਤੂੰ ਬੈਠੋ। ਹਾਂ, ਸੀਸਾ ਡਾਊਨ ਕਰੋ, ਸੀਸਾ ਡਾਊਨ ਕਰਿਓ। ਕੀ ਕਹਿਣਾ?
ਖੁੱਲੇ ਹੀ ਆ ਯਾਰ।
ਆਪਾਂ ਵੀ ਆਪਣੀ ਫੋਰਚੂਨਰ 'ਚ ਜਾਣਾ। ਐਂਡੈਵਰ ਆਪਣੇ ਵਾਲੀ ਤਾਂ ਫੋਰਚੂਨਰ ਨਹੀਂ।
ਇੱਧਰ ਫੋਰਚੂਨਰ ਦੀ ਨੰਬਰ।
ਮੰਮੀ, ਜਿਨ੍ਹਾਂ ਦੇ ਆਪਾਂ ਅੱਜ ਪਾਠ ਤੇ ਆਏ ਸੀ, ਇਹ ਆਪਣੇ ਤਾਂ ਉੱਥੇ ਤੁਹਾਡੇ ਪੇਕਿਆਂ ਤੋਂ ਆ ਹਨਾ? ਤੇ ਕੀ ਲੱਗਦੇ ਆ ਤੁਹਾਡੇ ਉਹ?
ਭਤੀਜੀ ਲੱਗਦੀ ਆ।
ਅੱਛਾ, ਠੀਕ।
ਭੂਆ ਲੱਗਦੀ ਆ।
ਪਾਠ ਤੋਂ ਆ ਗਏ ਸੀ ਤੇ ਹੁਣ ਚੱਲੇ ਆ ਘਰੇ। 2 ਮਿੰਟਾਂ 'ਚ ਅਸੀਂ ਘਰ ਪਹੁੰਚ ਜਾਣਾ ਆ। ਤੇ ਇੱਥੇ ਹੀ ਅੱਜ ਆਪਾਂ ਵਲੌਗ ਨੂੰ ਕਰਦੇ ਆ ਐਂਡ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਚਲੋ ਗਾਇਸ, ਬਾਏ ਕਰੋ।
ਬਾਏ।
Bye bye.